ਹੈਲੋ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੀ ਹੋਵੋਗੇ। ਆਪਾਂ ਅੱਜ ਕਰੋਸ਼ੀਏ ਨਾਲ ਆਹ ਵਾਲਾ ਡਿਜ਼ਾਈਨ ਦੱਸਣ ਲੱਗੇ ਹਾਂ। ਆਪਾਂ ਕਰੋਸ਼ੀਏ ਦੇ ਨਾਲ ਜੈਕਟ ਬਣਾ ਰਹੇ ਸੀ। ਸਾਰੀ ਹੀ ਆਪਾਂ ਇੱਕ ਸਾਥ ਹੀ ਬਣਾਈ ਹੋਈ ਆ ਤੇ ਆਪਾਂ ਸੋਚਿਆ ਕਿ ਤੁਹਾਡੇ ਨਾਲ ਵੀ ਸ਼ੇਅਰ ਕਰੀਏ। ਇਹ ਡਿਜ਼ਾਈਨ ਦੱਸਦੇ ਹਾਂ ਕਿਵੇਂ ਪੈਣਾ ਵਾ, ਤੇ ਇਸ ਤੋਂ ਬਾਅਦ ਦੇ ਵਿੱਚ ਆਪਾਂ ਮੋਢਿਆਂ ਦੀ ਕਟਾਈ ਤੇ ਗਲੇ ਦੀ ਕਟਾਈ ਦੱਸੂਗੀ। ਮੈਂ ਡਿਜ਼ਾਈਨ ਦੱਸ ਦਵਾਂ ਕਿਵੇਂ ਬਣਾ। ਮੈਂ ਇਸ ਜੈਕਟ ਦੇ ਦੋ ਸੌ ਤੇ ਵੀਹ ਚੈਨ ਪਾਏ ਆ। ਦੋ ਸੌ ਵੀਹ ਚੈਨ ਪਾ ਕੇ ਤੇ ਆਪਾਂ ਇਹ ਜੈਕਟ ਬਣਾਈ ਆ। ਮੈਂ ਇਹ ਡਿਜ਼ਾਈਨ ਦੱਸਦੀ ਆ ਕਿਵੇਂ ਪੈਣਾ ਵਾ। ਆਪਾਂ ਡਿਜ਼ਾਈਨ ਦੱਸਣ ਵਾਸਤੇ ਛੱਬੀ ਚੈਨ ਲੈਂਦੇ ਆ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੰਜੀ, ਛੱਬੀ। ਛੱਬੀ ਚੈਨ ਆਪਾਂ ਲੈ ਲਿਆ। ਆਪਣੇ ਡਿਜ਼ਾਈਨ ਵਾਸਤੇ ਅੱਠ ਅੱਠ ਘਰ, ਮਤਲਬ ਕਿ ਅੱਠ ਚੈਨਾਂ ਜ਼ਰੂਰੀ ਆ, ਅੱਠ ਚੈਨ ਦਾ ਡਿਜ਼ਾਈਨ ਆ। ਤੇ ਆਪਾਂ ਹੁਣ ਇੱਕ ਚੈਨ ਆਪਾਂ ਲੈ ਲਈ ਐਕਸਟਰਾ। ਇੱਕ ਚੈਨ ਐਕਸਟਰਾ ਲੈਣ ਨਾਲ ਤੇ ਆਪਾਂ ਹਰੇਕ ਚੈਨ ਦੇ ਵਿੱਚੋਂ ਇੱਕ ਚੈਨ ਛੱਡ ਦੇਣੀ ਆ ਤੇ ਦੂਜੀ ਚੈਨ ਦੇ ਵਿੱਚੋਂ ਆਪਾਂ ਸਿੰਗਲ ਹੀ ਬਣਾਉਣਾ ਹੈ। ਇੱਕ, ਦੋ, ਐਵੇਂ ਹੀ ਹਰੇਕ ਚੈਨ ਦੇ ਵਿੱਚੋਂ ਐਵੇਂ ਬਣਾਉਂਦੇ ਹੋਏ ਆਪਾਂ ਰੋ ਕੰਪਲੀਟ ਕਰਨੀ ਆ। ਤਿੰਨ, ਹਰੇਕ ਚੈਨ ਦੇ ਵਿੱਚੋਂ ਆਪਾਂ ਸਿੰਪਲ ਕਰੋਸ਼ੀਆ ਬਣਾ ਕੇ ਤੇ ਆਪਾਂ ਚੈਨ ਕੰਪਲੀਟ ਕਰ ਲੈਣੀ ਆ। ਆਪਾਂ ਬਣਾ ਕੇ ਦੱਸਦੇ ਆ। ਐਵੇਂ ਐਵੇਂ ਬਣਾਉਂਦੇ ਹੋਏ ਆਪਾਂ ਸਾਰੀ ਕੰਪਲੀਟ ਕਰਕੇ ਤੇ ਫਿਰ ਦੱਸਦੇ ਆ। ਤੇ ਆਪਾਂ ਇਹ ਵਾਲੀ ਰੋ ਜਿਹੜੀ ਆ ਬਣਾ ਕੇ ਤੇ ਕੰਪਲੀਟ ਕਰ ਲੈਣ ਲੱਗੇ ਆ। ਹਰੇਕ ਚੈਨ ਦੇ ਵਿੱਚੋਂ ਆਪਾਂ ਸਿੰਪਲ ਕਰੋਸ਼ੀਆ ਬਣਾਉਣਾ ਹੈ ਤੇ ਆਪਾਂ ਬਣਾ ਲਿਆ।
ਇੱਥੋਂ ਆਪਾਂ ਵਾਪਸ ਜਾਂਦੇ ਹਾਂ। ਫਿਰ ਆਪਾਂ ਤਿੰਨ ਚੈਨ ਲੈਣੇ ਆ, ਇੱਕ, ਦੋ, ਤਿੰਨ ਚੈਨ ਲੈ। ਤਾਂ ਹਰੇਕ ਚੈਨ ਦੇ ਵਿੱਚ ਆਪਾਂ ਡਬਲ ਕਰੋਸ਼ੀਆ ਬਣਾਉਣਾ ਹੈ। ਹਰੇਕ ਚੈਨ ਦੇ ਵਿੱਚੋਂ ਡਬਲ ਕਰੋਸ਼ੀਆ ਬਣਾ ਕੇ ਤੇ ਆਪਾਂ ਫਿਰ ਦੱਸਦੇ ਹਾਂ। ਹਰੇਕ ਚੈਨ ਦੇ ਵਿੱਚੋਂ ਆਪਾਂ ਡਬਲ ਕਰੋਸ਼ੀਆ ਬਣਾ ਕੇ ਤੇ ਇਹ ਰੋ ਕੰਪਲੀਟ ਕਰ ਲਈ ਆ। ਵਾਪਸ ਆਏ, ਤਿੰਨ ਚੈਨ ਲੈ, ਇੱਕ, ਦੋ, ਤਿੰਨ ਚੈਨ ਲੈ। ਤਿੰਨ ਚੈਨ ਲੈ ਕੇ ਤੇ ਆਪਾਂ, ਮੈਂ ਇਸ ਜੈਕਟ ਦੇ ਜਿਹੜੀ ਆ ਬਟਨ ਪੱਟੀ ਆ ਉਹ ਸੱਤ ਚੈਨਾਂ ਦੀ ਬਣਾਈ ਹੋਈ ਆ, ਤੇ ਇੱਥੇ ਤਾਂ ਮੈਂ ਤੁਹਾਨੂੰ ਡਿਜ਼ਾਈਨ ਦੱਸਣ ਡਈ ਆ। ਨੈਕਸਟ ਦੇ ਵਿੱਚ ਕਰੋਸ਼ੀਆ, ਡਬਲ ਕਰੋਸ਼ੀਆ ਬਣਾਇਆ ਤੇ ਆਪਾਂ ਡਿਜ਼ਾਈਨ ਸ਼ੁਰੂ ਕਰਨ ਲੱਗੇ ਆ। ਦੋ ਚੈਨ ਲੈ, ਦੋ ਚੈਨ ਲੈ ਕੇ ਤੇ ਆਪਾਂ ਆਹ ਵਾਲੀ ਗੈਪ ਦੇ ਵਿੱਚੋਂ ਇੱਥੇ ਇਹਨੂੰ ਸਿੰਪਲ ਕਰੋਸ਼ੀਆ ਬਣਾ ਲੈਣਾ। ਫਿਰ ਦੋ ਚੈਨ ਲੈ, ਦੋ ਚੈਨ ਲੈ ਕੇ ਇੱਕ, ਦੋ, ਤਿੰਨ, ਚਾਰ, ਇੱਕ, ਦੋ, ਤਿੰਨ, ਚਾਰ ਆਪਾਂ ਛੱਡ ਦੇਣੇ ਆ। ਛੱਡ ਕੇ ਤੇ ਇਸ ਗੈਪ ਦੇ ਵਿੱਚੋਂ ਆਪਾਂ ਅੱਠ ਵਾਰ ਡਬਲ ਕਰੋਸ਼ੀਆ ਬਣਾਉਣਾ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ। ਅੱਠ ਡਬਲ ਕਰੋਸ਼ੀਆ ਬਣਾ ਲਿਆ। ਫਿਰ ਆਪਾਂ ਦੋ ਚੈਨ ਲੈਣੇ, ਦੋ ਚੈਨ ਲੈ ਕੇ ਆਪਾਂ ਅੱਠ, ਇੱਕ, ਦੋ, ਤਿੰਨ, ਚਾਰ, ਚਾਰ ਇਹਨਾਂ ਨੂੰ ਛੱਡ ਦੇਣਾ ਚੌਵਾਂ ਨੂੰ, ਤੇ ਇਹਨਾਂ ਦੇ ਵਿਚਲੇ ਗੈਪ ਦੇ ਵਿੱਚ ਆਪਾਂ ਇਹਨੂੰ ਸਿੰਪਲ ਕਰੋਸ਼ੀਏ ਦੇ ਨਾਲ ਅਟੈਚ ਕਰ ਦੇਣਾ। ਫਿਰ ਦੋ ਚੈਨ ਲੈ, ਦੋ ਚੈਨ ਲੈ ਕੇ ਇੱਕ, ਦੋ, ਤਿੰਨ, ਚਾਰ ਛੱਡੇ, ਇਸ ਗੈਪ ਦੇ ਵਿੱਚੋਂ ਆਪਾਂ ਡਬਲ ਕਰੋਸ਼ੀਏ ਅੱਠ ਫੇਰ ਬਣਾਉਣੇ ਆ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ। ਅੱਠ ਚੈਨ ਬਣਾ ਲਏ। ਫਿਰ ਦੋ ਚੈਨ ਲੈਣੇ ਆ। ਦੋ ਚੈਨ ਲੈ ਕੇ ਇੱਕ, ਦੋ, ਤਿੰਨ, ਚਾਰ, ਚਾਰ ਆਪਾਂ ਛੱਡ ਦੇਣੇ ਆ। ਚਾਰ ਛੱਡ ਕੇ ਇੱਥੇ ਆਪਾਂ ਅਟੈਚ ਕਰ ਦੇਣਾ ਇਹਨੂੰ ਸਿੰਪਲ। ਫਿਰ ਦੋ ਚੈਨ ਲੈ, ਦੋ ਚੈਨ ਲੈ ਕੇ ਫਿਰ ਆਪਾਂ ਇੱਕ, ਦੋ, ਤਿੰਨ, ਚਾਰ, ਚਾਰ ਤੋਂ ਅੱਗੇ ਜਿਹੜਾ ਗੈਪ ਆ ਉਹਦੇ ਵਿੱਚ ਅੱਠ ਡਬਲ ਕਰੋਸ਼ੀਏ ਬਣਾਉਣੇ ਆ। ਆਪਾਂ ਬਣਾ ਕੇ ਦੱਸ ਤਾਂ ਆਪਾਂ ਅੱਠ ਲੈ ਆਹ ਅੱਠ ਬਣਾ ਲਿਆ। ਅੱਠ ਬਣਾ ਕੇ ਆਪਾਂ ਫਿਰ ਚਾਰ ਗਿਣ ਕੇ ਤੇ ਅੱਗੇ ਅਟੈਚ ਕਰ ਦੇਣਾ ਇਹਨੂੰ। ਅਟੈਚ ਕਰਕੇ ਦੋ ਚੈਨ ਲੈਣੇ ਆ ਤੇ ਫਿਰ ਡਬਲ ਕਰੋਸ਼ੀਆ ਕਰ ਦੇਣਾ, ਦੋ ਵਾਰ ਡਬਲ ਕਰੋਸ਼ੀਆ ਕਰ ਦੇਣਾ। ਇੱਥੋਂ ਆਪਾਂ ਵਾਪਸ ਜਾਂਦੇ ਹਾਂ, ਤਿੰਨ ਚੈਨ ਲੈ, ਤਿੰਨ ਚੈਨ ਲੈ ਕੇ ਇੱਕ ਆਪਾਂ ਇਹ ਡਬਲ ਕਰੋਸ਼ੀਏ ਤੇ ਚੈਨ ਬਣਾ ਲਈ, ਦੂਜੇ ਤੇ ਆਪਾਂ ਡਬਲ ਕਰੋਸ਼ੀਆ ਬਣਾ ਲੈਣਾ। ਫਿਰ ਆਪਾਂ ਆਹ ਵਾਲਾ ਅਟੈਚ ਕੀਤਾ, ਇੱਥੇ ਕੁਛ ਨਹੀਂ ਬਣਾਉਣਾ, ਇਹਨਾਂ ਨੂੰ ਛੱਡ ਦੇਣਾ ਵਾ। ਇੱਥੋਂ ਆਪਾਂ ਡਬਲ ਕਰੋਸ਼ੀਆ ਆ ਅੱਠ ਵਾਲੇ ਤੇ ਬਣਾਉਣਾ, ਜਿਹੜਾ ਅੱਠ ਵਾਲਾ ਫੁੱਲ ਆ ਇਹਦੇ ਤੇ ਡਬਲ ਕਰੋਸ਼ੀਆ ਬਣਾਉਣਾ ਸ਼ੁਰੂ ਕਰ ਦੇਣਾ। ਹਰੇਕ ਡਬਲ ਕਰੋਸ਼ੀਏ ਤੇ ਆਪਾਂ ਡਬਲ ਕਰੋਸ਼ੀਆ ਐਵੇਂ ਬਣਾਉਣਾ ਵਾ।
ਦੋ ਹੋ ਗਏ, ਤਿੰਨ ਹੋ ਗਏ, ਚਾਰ ਹੋ ਗਏ। ਆਪਾਂ ਐਵੇਂ ਡਬਲ ਕਰੋਸ਼ੀਆ ਬਣਾਉਣਾ। ਫਿਰ ਦੋ ਚੈਨਾਂ ਲਈਆਂ, ਫਿਰ ਆਹ ਵਾਲੇ ਚੌਵਾਂ ਤੇ ਐਵੇਂ ਹੀ ਡਬਲ ਕਰੋਸ਼ੀਆ ਬਣਾਉਂਦੇ ਜਾਣਾ ਵਾ। ਹੇਠਾਂ ਦੀ ਕਰੋਸ਼ੀਏ ਨੂੰ ਬਣਾਉਣਾ ਹੈ, ਫੰਦੇ ਦੇ ਹੇਠਾਂ ਦੀ ਕਰੋਸ਼ੀਏ ਨੂੰ ਬਣਾਉਣਾ ਹੈ। ਇੱਥੇ ਆਪਾਂ ਹੁਣ ਚੈਨ ਨਹੀਂ ਲੈਣੀ ਹੈਗੀ, ਇੱਥੇ ਆਪਣਾ ਐਵੇਂ ਦਾ ਵੀ ਫੁੱਲ ਬਣ ਗਿਆ। ਇੱਥੇ ਆਪਾਂ ਚੈਨ ਨਹੀਂ ਲੈਣੀ ਆ। ਇੱਥੋਂ ਹੀ ਆਪਾਂ ਇੱਥੇ ਵੀ ਐਵੇਂ ਡਬਲ ਕਰੋਸ਼ੀਆ ਬਣਾਉਣਾ ਹੈ ਹੇਠਾਂ ਦੀ, ਫੰਦੇ ਦੇ ਹੇਠਾਂ ਦੀ ਡਬਲ ਕਰੋਸ਼ੀਆ ਬਣਾਉਂਦੇ ਹੋਏ ਇਹਨਾਂ ਫੰਦਿਆਂ ਨੂੰ ਵੀ ਕੰਪਲੀਟ ਕਰ ਲੈਣਾ ਹੈਗਾ। ਆਪਾਂ ਬਣਾ ਕੇ ਤਾਂ ਫਿਰ ਦੱਸਦੇ ਹਾਂ। ਤੇ ਆਪਾਂ ਮੋਢੇ ਦੀ ਮੋਢੇ ਵਾਲੇ ਪਾਸੇ ਆ ਗਏ ਆ। ਮੋਢੇ ਵਾਲੇ ਪਾਸੇ ਆਪਾਂ ਇੱਕ ਤੇ ਆਪਾਂ ਘਟਾ ਦਿੱਤਾ ਸੀ, ਦੋ, ਤਿੰਨ, ਚਾਰ, ਪੰਜ, ਪੰਜ ਬਣਾ ਲਏ ਤੇ ਛੇਵੇਂ ਦੇ ਉੱਤੇ ਆਪਾਂ ਹੁਣ ਜਿਹੜਾ ਵਾ ਇਹਨੂੰ ਘਟਾ ਦੇਣਾ, ਮੋਢਾ ਬਣਾਉਣਾ। ਇੱਕ ਮਿੰਟ। ਤੇ ਆਪਾਂ ਮੋਢੇ ਵਾਲੇ ਪਾਸੇ ਆ ਗਏ ਆ। ਇਹ ਪਹਿਲੇ ਤੇ ਆਪਾਂ ਅੱਠ ਬਣਾਉਣੇ ਸੀ ਤੇ ਛੇ ਬਣਾਤੇ ਆ। ਦੂਜੇ ਤੇ ਪੂਰਾ ਫੁੱਲ ਬਣਾਇਆ ਵਾ, ਤੀਜੇ ਤੇ ਵੀ ਪੂਰਾ ਫੁੱਲ ਬਣਾਇਆ ਵਾ, ਚੌਥੇ ਤੇ ਪੂਰਾ ਫੁੱਲ ਬਣਾਇਆ ਤੇ ਪੰਜਵੇਂ ਤੇ ਆ ਗਏ ਆਪਾਂ। ਛੇਵਾਂ ਜਿਹੜਾ ਆਪਾਂ ਬਿਲਕੁਲ ਹੀ ਛੱਡ ਦੇਣਾ ਵਾ ਮੋਢੇ ਦੀ ਕਾਟ ਵਾਸਤੇ। ਛੇਵੇਂ ਤੇ ਆਪਾਂ ਕੁਛ ਨਹੀਂ ਬਣਾਉਣਾ ਵਾ ਤੇ ਪੰਜਵੇਂ ਵਾਲੇ ਤੇ ਆਪਾਂ ਸੱਤ ਆਪਣੇ ਇੱਧਰ ਸਿੰਪਲ ਬਟਨ ਪੱਟੀ ਦੇ ਆ ਤੇ ਇੱਧਰ ਵੀ ਆਪਾਂ ਸੱਤ ਬਣਾ ਲੈਣੇ ਆ। ਆ ਇੱਥੇ ਆਪਾਂ ਅਟੈਚ ਕਰ ਦਿੱਤਾ, ਦੋ ਚੈਨਾਂ ਲਈਆਂ, ਦੋ ਚੈਨਾਂ ਲੈ ਕੇ ਇੱਕ ਡਬਲ ਕਰੋਸ਼ੀਆ ਬਣਾਇਆ, ਦੋ ਡਬਲ ਕਰੋਸ਼ੀਆ ਬਣਾਇਆ, ਤਿੰਨ ਡਬਲ ਕਰੋਸ਼ੀਆ ਬਣਾਇਆ। ਐਵੇਂ ਆਪਾਂ ਸੱਤ ਬਣਾ ਲੈਣੇ ਆ। ਸੱਤ ਬਣ ਗਏ। ਆਹ ਵਾਲਾ ਇੱਕ ਛੱਡ ਦਿੱਤਾ। ਇੱਥੋਂ ਹੀ ਆਪਾਂ ਹੁਣ ਵਾਪਸ ਜਾਣਾ।
ਤਿੰਨ ਚੈਨਾਂ ਲਈਆਂ, ਇੱਕ, ਦੋ, ਤਿੰਨ। ਹਰੇਕ ਚੈਨ ਤੇ ਆਪਾਂ ਬਣਾ ਲਈਏ। ਤੇ ਆਪਾਂ ਮੋਢੇ ਵਾਲੇ ਪਾਸਿਓਂ ਹਰੇਕ ਚੈਨ ਦੇ ਉੱਤੇ ਬਣਾ ਲਿਆ। ਇੱਕ ਆਪਾਂ ਇੱਕ ਪਹਿਲੇ ਡਬਲ ਕਰੋਸ਼ੀਏ ਤੇ ਚੈਨਾਂ ਤਿੰਨ ਬਣਾ ਲਈਆਂ ਸੀ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਤੇ ਹੁਣ ਆਪਾਂ ਆਹ ਵਾਲਾ ਫੁੱਲ ਐਵੇਂ ਹੀ ਬਣਾਉਂਦੇ ਜਾਣਾ, ਜਿਵੇਂ ਪਹਿਲਾਂ ਹੀ ਆਪਾਂ ਡਿਜ਼ਾਈਨ ਬਣਾਇਆ ਉਵੇਂ ਹੀ ਡਿਜ਼ਾਈਨ ਬਣਾਉਣਾ ਵਾ। ਉਵੇਂ ਡਿਜ਼ਾਈਨ ਬਣਾਉਂਦੇ ਹੋਏ ਆਪਾਂ ਬਟਨ ਪੱਟੀ ਲਾਗੇ ਜਾ ਕੇ ਦੱਸਦੇ ਹਾਂ। ਤੇ ਆਪਾਂ ਬਣਾਉਂਦੇ ਹੋਏ ਬਟਨ ਪੱਟੀ ਵਾਲੇ ਪਾਸੇ ਆ ਗਏ ਹਾਂ। ਇੱਥੇ ਆਪਣੇ ਫੁੱਲ ਸੀ, ਇਹਦੇ ਅੱਠ ਡਬਲ ਕਰੋਸ਼ੀਏ ਬਣਾਏ ਸੀ, ਚਾਰ ਬਣਾ ਕੇ ਫਿਰ ਦੋ ਚੈਨਾਂ ਲੈ ਕੇ ਫਿਰ ਚਾਰ ਬਣਾਉਣੇ ਆ। ਇੱਥੇ ਆਪਣੇ ਕੋਲ ਸਾਈਡ ਤੇ ਦੋ ਫੰਦੇ ਘਟਾਤੇ ਸੀ ਤੇ ਛੇ ਰਹਿ ਗਏ ਸੀ। ਤੇ ਇੱਥੇ ਆਪਾਂ ਐਵੇਂ ਕਰਨਾ ਹੈ, ਡਬਲ ਕਰੋਸ਼ੀਏ ਬਣਾਉਣੇ ਆ ਤਿੰਨ ਪਹਿਲੇ, ਇੱਕ ਹੇਠਾਂ ਦੀ ਬਣਾਉਣੇ ਆ ਦੋ, ਫੰਦੇ ਦੇ ਹੇਠਾਂ ਦੀ ਤਿੰਨ। ਇਹ ਆਪਣੇ ਤਿੰਨ ਡਬਲ ਕਰੋਸ਼ੀਏ ਬਣਾ ਬਣ ਗਏ। ਤੇ ਇੱਥੇ ਦੋ ਚੈਨਾਂ ਲਈਆਂ, ਦੋ ਚੈਨਾਂ ਲੈ ਕੇ ਫਿਰ ਤਿੰਨ ਡਬਲ ਕਰੋਸ਼ੀਏ ਬਣਾਤੇ, ਇੱਕ, ਦੋ, ਤਿੰਨ। ਇੱਥੋਂ ਆਪਾਂ ਹੁਣ ਬਟਨ ਪੱਟੀ ਬਣਾ ਲਈਏ, ਫਿਰ ਦੱਸਦੇ ਹਾਂ। ਤੇ ਆਪਾਂ ਬਟਨ ਪੱਟੀ ਦੇ ਸੱਤ ਫੰਦੇ ਬਣਾ ਲਏ ਆ, ਦੋ ਚੈਨਾਂ ਲਈਆਂ, ਦੋ ਚੈਨਾਂ ਲੈ ਕੇ ਆਪਾਂ ਇਹਨੂੰ ਇੱਥੇ ਅਟੈਚ ਕਰ ਦਿੱਤਾ, ਫਿਰ ਦੋ ਚੈਨਾਂ ਲਈਆਂ। ਇੱਥੇ ਆਪਣੇ ਰਹਿ ਗਏ ਸੀ ਅੱਠ ਤੋਂ ਛੇ ਰਹਿ ਗਏ ਸੀ, ਤੇ ਛੇਆਂ ਤੋਂ ਹੁਣ ਆਪਾਂ ਚਾਰ ਬਣਾਉਣੇ ਆ। ਇੱਕ, ਦੋ, ਤਿੰਨ, ਚਾਰ। ਚਾਰ ਬਣਾ ਕੇ ਦੋ ਚੈਨਾਂ ਲਈਆਂ, ਇੱਥੇ ਆਪਾਂ ਇਹਨੂੰ ਦਿੱਤਾ ਅਟੈਚ ਕਰ, ਫਿਰ ਦੋ ਚੈਨਾਂ ਲਈਆਂ, ਫਿਰ ਇੱਥੇ ਆਪਾਂ ਅੱਠ ਫੁੱਲ ਬਣਾਉਣੇ ਆ। ਇੱਦਾਂ ਹੀ ਆਪਾਂ ਬਣਾਉਂਦੇ ਹੋਏ ਆਹ ਵਾਲੀ ਚੀਜ਼ ਤੇ ਆ ਜਾਣਾ। ਇੱਥੋਂ ਫਿਰ ਆਪਾਂ ਬੈਕ ਇੱਥੇ ਆ ਕੇ ਦੱਸਦੇ ਹਾਂ। ਇੱਥੇ ਆਪਣੇ ਰਹਿ ਗਏ ਸੀ ਚਾਰ ਫੰਦੇ, ਆਹ ਅੱਠ ਵਾਲਾ ਫੁੱਲ ਆ, ਆਹ ਸਾਈਡ ਤੇ ਚਾਰ ਵਾਲਾ ਰਹਿ ਗਿਆ ਸੀ। ਇੱਥੋਂ ਆਪਾਂ ਹੁਣ ਹੇਠਾਂ ਦੀ ਬਣਾਉਣਾ ਵਾ ਇੱਕ ਵਾਰੀ, ਦੋ ਵਾਰੀ, ਦੋ ਵਾਰੀ ਬਣਾਇਆ, ਦੋ ਚੈਨ ਲੈ, ਫਿਰ ਦੋ ਵਾਰੀ ਇੱਕ, ਦੋ।
ਇਹ ਦੋ ਵਾਰੀ ਬਣ ਗਿਆ। ਇੱਥੋਂ ਅੱਗੇ ਆਪਣੀ ਬਟਨ ਪੱਟੀ ਸ਼ੁਰੂ ਹੋ ਜਾਣੀ ਆ। ਬਟਨ ਪੱਟੀ ਬਣਾ ਕੇ ਆਪਾਂ ਫਿਰ ਵਾਪਸ ਇੱਥੇ ਆ ਕੇ ਹੀ ਦੱਸਦੇ ਹਾਂ। ਇਹ ਆਪਾਂ ਬਟਨ ਪੱਟੀ ਬਣਾ ਲਈ। ਬਟਨ ਪੱਟੀ ਦੇ ਸੱਤ ਫੰਦੇ ਬਣਾ ਲਏ ਆ, ਦੋ ਚੈਨਾਂ ਲੈ ਕੇ ਇਹ ਅਟੈਚ ਕਰ ਦਿੱਤੀਆਂ ਸਿੰਪਲ। ਫਿਰ ਦੋ ਚੈਨਾਂ ਲਈਆਂ, ਦੋ ਚੈਨਾਂ ਲੈ ਕੇ ਇੱਥੇ ਆਪਣੇ ਚਾਰ ਰਹਿ ਗਏ ਆ। ਇੱਥੇ ਆਪਾਂ ਹੁਣ ਦੋ ਹੀ ਬਣਾਉਣੇ ਆ। ਇੱਕ ਇੱਕ ਬਣਾਇਆ, ਦੋ ਚੈਨਾਂ ਲਈਆਂ, ਫਿਰ ਇੱਕ ਬਣਾਇਆ। ਇੱਥੇ ਆਪਣੇ ਦੋ ਹੀ ਬਣਨੇ ਆ। ਫਿਰ ਦੋ ਚੈਨਾਂ ਲਈਆਂ, ਦੋ ਚੈਨਾਂ ਲੈ ਕੇ ਆਪਾਂ ਇੱਥੇ ਅਟੈਚ ਕਰ ਦਿੱਤਾ। ਅਟੈਚ ਕਰਕੇ ਦੋ ਚੈਨਾਂ ਲਈਆਂ, ਫਿਰ ਆਪਾਂ ਇੱਥੇ ਅੱਠ ਬਣਾਉਣੇ ਆ। ਇਹ ਆਪਣਾ ਜਿਹੜਾ ਫੁੱਲ ਆ, ਐਵੇਂ ਇਹਦੀ ਕਟਾਈ ਪੈ ਜਾਂਦੀ ਆ, ਹੌਲੀ ਹੌਲੀ ਇਹਦੀ ਕਟਾਈ ਪੈਂਦੀ ਹੋਈ ਇਹਨੇ ਹੁਣ ਆਪਣਾ ਖਤਮ ਹੋ ਜਾਣਾ ਵਾ। ਇੱਥੇ ਹੁਣ ਆਪਾਂ ਆਹ ਵਾਲਾ ਬਣਾ ਕੇ ਅਗਲੀ ਸੈ ਆਹ ਵਾਲਾ ਪਾਸਾ ਬਣਾ ਕੇ ਤੇ ਆਪਾਂ ਇੱਥੇ ਆਣ ਕੇ ਹੀ ਹੁਣ ਇੱਥੇ ਹੀ ਆਣ ਕੇ ਹੀ ਫਿਰ ਦੱਸਦੇ ਹਾਂ। ਤੇ ਆਪਾਂ ਬਣਾ ਕੇ ਇਹ ਰੋ ਵੀ ਕੰਪਲੀਟ ਕਰ ਲਈ ਤੇ ਐਂਡ ਤੇ ਆ ਗਏ ਆ ਨੈਕ ਵਾਲੇ ਪਾਸੇ। ਇੱਥੇ ਆਪਣੇ ਰਹਿ ਗਏ ਸੀ ਦੋ, ਦੋਵਾਂ ਨੂੰ ਆਪਾਂ ਐਵੇਂ ਬਣਾ ਲੈਣਾ। ਇੱਕ, ਦੋ ਚੈਨਾਂ ਵਾਲੀਆਂ, ਫਿਰ ਇੱਕ ਬਣਾ ਲਿਆ, ਦੋ ਬਣਾ ਕੇ ਤੇ ਆਪਾਂ ਹੁਣ ਬਟਨ ਪੱਟੀ ਦੇ ਜਿਹੜੇ ਸੱਤ ਫੰਦੇ ਆ ਬਣਾ ਲੈਣੇ ਆ। ਇੱਥੇ ਆ ਕੇ ਮੈਂ ਫੇਰ ਦੱਸਦੀ ਹਾਂ। ਤੇ ਆਪਾਂ ਆ ਗਏ ਹੁਣ ਨੈਕ ਵਾਲੇ ਪਾਸੇ, ਸਿੱਧੇ ਵਾਲੇ ਪਾਸੇ। ਆਪਣਾ ਇੱਕ ਪੈਟਰਨ ਜਿਹੜਾ ਵਾ ਇਹ ਘਟ ਗਿਆ ਵਾ। ਇੱਥੋਂ ਆਪਾਂ ਸ਼ੁਰੂ ਕੀਤਾ ਸੀ, ਇੱਥੇ ਅੱਠ ਸੀ, ਇੱਥੋਂ ਮੁੜ ਕੇ ਛੇ ਬਣ ਗਏ, ਫਿਰ ਚਾਰ ਬਣ ਗਏ, ਫਿਰ ਦੋ, ਤੇ ਫਿਰ ਇੱਥੇ ਇੱਕ ਇੱਕ ਆ ਗਿਆ। ਇੱਥੇ ਹੁਣ ਖਤਮ ਹੋ ਗਿਆ, ਇਹ ਪੈਟਰਨ ਖਤਮ ਹੋ ਗਿਆ। ਇਹ ਤਾਂ ਆਪਾਂ ਬਟਨ ਪੱਟੀ ਦੇ ਸੱਤ ਫੰਦੇ ਬਣਾਏ, ਫਿਰ ਆਪਾਂ ਇਹਨੂੰ ਇੱਥੇ ਹੀ ਅਟੈਚ ਕਰ ਦੇਣਾ, ਨਾਲ ਹੀ ਜਿੱਥੇ ਅੱਗੇ ਅਟੈਚ ਕਰੀਦਾ ਉੱਥੇ ਹੀ ਅਟੈਚ ਕਰਕੇ ਦੋ ਚੈਨਾਂ ਬਣਾਈਆਂ। ਦੋ ਚੈਨਾਂ ਬਣਾ ਕੇ ਇਹ ਆਪਣਾ ਖਤਮ ਹੋ ਗਿਆ ਪੈਟਰਨ। ਇੱਥੇ ਆਪਾਂ ਹੁਣ ਪੈਟਰਨ ਸ਼ੁਰੂ ਕਰਨਾ। ਇਹ ਆਪਣੇ ਅੱਠ ਆ, ਇੱਥੇ ਆਪਾਂ ਛੇ ਕਰ ਦੇਣੇ ਆ। ਇਹ ਵਾਲਾ ਪੈਟਰਨ ਹੁਣ ਆਪਾਂ ਸ਼ੁਰੂ ਕਰ ਦੇਣਾ ਵਾ ਘਟਾਉਣ ਵਾਸਤੇ, ਡਿਕਰੀਜ਼ ਵਾਸਤੇ, ਮਤਲਬ ਕਿ ਇਹਦੀ ਕਟਾਈ ਕਰ ਦੇਣੀ ਆ ਇਸ ਪੈਟਰਨ ਦੀ ਵੀ। ਤਿੰਨ, ਚਾਰ, ਪੰਜ, ਛੇ, ਛੇ ਬਣ ਗਏ। ਇੱਕ, ਦੋ, ਤਿੰਨ, ਚਾਰ, ਪੰਜ, ਛੇ। ਅੱਗੇ ਆਪਾਂ ਅੱਠ ਬਣਾਉਂਦੇ ਸੀ, ਛੇ ਬਣਾਉਣੇ। ਇਹ ਇਹ ਆਪਾਂ ਪੈਟਰਨ ਹੁਣ ਘੱਟ ਕਰਨਾ ਵਾ। ਆਹ ਵਾਲਾ ਖਤਮ ਹੋ ਗਿਆ ਆਪਣਾ, ਹੁਣ ਇਹਦੇ ਇਸ ਪੈਟਰਨ ਨੂੰ ਵੀ ਖਤਮ ਕਰ ਦੇਣਾ ਵਾ। ਇਹ ਖਤਮ ਕਰਕੇ ਪੈਟਰਨ ਤੇ ਫਿਰ ਆਪਾਂ ਦੱਸਦੇ ਹਾਂ। ਤੇ ਆਪਾਂ ਇਹ ਪੈਟਰਨ ਵੀ ਡਿਕਰੀਜ਼ ਕਰ ਦਿੱਤਾ ਵਾ। ਇੱਕ ਆਹ ਵਾਲਾ ਆਪਣਾ ਘਟ ਗਿਆ ਸੀ, ਦੂਸਰੇ ਵਾਲਾ ਵੀ ਆਪਣਾ ਘਟ ਗਿਆ ਵਾ। ਤੇ ਹੁਣ ਆਪਾਂ ਜਿਹੜਾ ਵਾ ਮੋਢਾ ਹੀ ਆਪਣਾ ਕੰਪਲੀਟ ਕਰਨਾ ਜਿੰਨਾ ਆਪਾਂ ਨੂੰ ਚਾਹੀਦਾ ਵਾ। ਦੋ ਚੈਨਾਂ ਲਈਆਂ, ਦੋ ਚੈਨਾਂ ਲੈ ਕੇ ਇੱਥੇ ਆਪਾਂ ਅਟੈਚ ਕਰ ਦਿੱਤਾ। ਫਿਰ ਦੋ ਚੈਨਾਂ ਲਈਆਂ, ਇਹ ਆਪਣੇ ਡਿਕਰੀਜ਼ ਹੋ ਗਏ। ਇੱਥੇ ਆਪਾਂ ਹੁਣ ਇੱਥੋਂ ਪੈਟਰਨ ਬਣਾਉਣਾ ਸ਼ੁਰੂ ਕਰ ਦੇਣਾ। ਇੱਥੇ ਆਪਾਂ ਅੱਠ ਬਣਾਉਣੇ ਆ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ। ਆਪਾਂ ਅੱਠ ਬਣਾ ਕੇ ਦੋ ਚੈਨਾਂ ਲਈਆਂ, ਫਿਰ ਇੱਥੇ ਅਟੈਚ ਕਰ ਦੇਣਾ। ਬਸ ਆਪਾਂ ਜਿੰਨੀ ਕਟਾਈ ਪਾਉਣੀ ਸੀ ਉਨੀ ਪਾ ਲਈ ਆ ਇੱਧਰਲੇ ਪਾਸੇ ਦੀ। ਬਸ ਆਪਾਂ ਹੁਣ ਮੋਢਾ ਹੀ ਪੂਰਾ ਕਰਨਾ ਵਾ। ਜਿੰਨੇ ਆਪਾਂ ਨੂੰ ਮੋਢੇ ਦੀ ਲੋੜ ਆ ਉਨਾ ਆਪਾਂ ਮੋਢਾ ਬਣਾ ਕੇ ਤੇ ਬਸ ਕੰਪਲੀਟ ਕਰ ਲੈਣਾ ਵਾ। ਇੱਕ ਪਾਸਾ ਆਪਣਾ ਜਿਹੜਾ ਵਾ ਇਹ ਬਣ ਗਿਆ ਵਾ, ਕਟਾਈ ਇਹਦੀ ਪੈ ਗਈ ਆ। ਬਸ ਹੁਣ ਆਹ ਦੋ ਪੈਟਰਨ ਉੱਤੋਂ ਤੱਕ ਜਾਣੇ ਆ। ਜਿੰਨੀ ਆਪਾਂ ਨੂੰ ਮੋਢੇ ਦੀ ਲੋੜ ਆ ਆਪਾਂ ਮੋਢਾ ਬਣਾ ਸਕਦੇ ਹਾਂ। ਫਿਰ ਵੀਡੀਓ ਲੰਮੀ ਹੋ ਜਾਣੀ ਆ ਜ਼ਿਆਦਾ, ਮੈਂ ਜੇ ਮੋਢਾ ਵੀ ਬਣਾ ਕੇ ਤੁਹਾਨੂੰ ਦੱਸਾਂ ਤੇ ਚਲੋ ਦੱਸ ਦਿੰਦੇ, ਵੈਸੇ ਮੋਢਾ ਬਣਾ ਕੇ ਫਿਰ ਦੱਸਦੇ ਹਾਂ। ਤਾਂ ਆਪਣੇ ਮੋਢੇ ਦੀ ਜਿਹੜੀ ਕਢਾਈ ਆ ਪੈ ਗਈ। ਆਪਾਂ ਦੋ ਪੈਟਰਨ ਕਢਾਏ ਸੀ, ਛੇ ਪੈਟਰਨ ਸੀ ਆਪਣੇ ਇੱਕ ਸਾਈਡ ਦੇ, ਸੱਜੇ ਵਾਲੇ ਪਾਸੇ ਦੇ। ਇੱਥੋਂ ਆਪਾਂ ਆਹ ਵਾਲਾ ਮੋਢਾ ਰੱਖ ਲਿਆ ਤੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਇੱਥੇ ਮੋਢਾ ਰੱਖ ਲਿਆ ਤੇ ਜਿਹੜਾ ਪੰਜਵਾਂ ਸੀ ਉਹਦੇ ਤੇ ਆਪਾਂ ਸਿੰਪਲ ਰੱਖ ਦਿੱਤੇ ਸੱਤ ਡਬਲ ਕਰੋਸ਼ੀਏ। ਆਹ ਵਾਲੇ ਦੋ ਡਿਕਰੀਜ਼ ਹੋ ਗਏ, ਯਾਨੀ ਕਿ ਘੱਟ ਗਏ ਆ, ਆਹ ਦੋ ਰਹਿ ਗਏ ਆ। ਤੇ ਜਿੰਨੀ ਤੁਹਾਨੂੰ ਲੈਂਥ ਦੀ ਲੋੜ ਆ, ਮੋਢੇ ਦੀ ਲੈਂਥ ਦੀ, ਉਨੇ ਤੁਸੀਂ ਬਣਾ ਸਕਦੇ ਆ। ਐਵੇਂ ਹੀ ਪੈਟਰਨ ਬਣਾਉਂਦੇ ਹੋਏ ਆਪਾਂ ਮੋਢੇ ਨੂੰ ਕੰਪਲੀਟ ਕਰ ਲੈਣਾ ਵਾ। ਤੇ ਜਿਹੜੀ ਆਪਾਂ ਹੁਣ ਇਹ ਸੱਜੇ ਵਾਲੇ ਪਾਸੇ ਦੀ ਤਾਂ ਮਤਲਬ ਕਟਾਈ ਦੱਸ ਦਿੱਤੀ ਆ, ਖੱਬੇ ਵਾਲੇ ਪਾਸੇ ਦੀ ਤੇ ਬੈਕ ਸਾਈਡ ਦੀ ਆਪਾਂ ਦੂਜੀ ਵੀਡੀਓ ਦੇ ਵਿੱਚ ਦੱਸਾਂਗੇ।
ਡਿਜ਼ਾਈਨ ਪਸੰਦ ਆਵੇ, ਜੋ ਆਪਾਂ ਕਢਾਈ ਪਾਈ ਆ ਉਹਦੇ ਦੱਸਣ ਦਾ ਤਰੀਕਾ ਪਸੰਦ ਆਵੇ ਤਾਂ ਜ਼ਰੂਰ ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਕਿਵੇਂ ਦਾ ਲੱਗਾ ਹੈ। ਬਹੁਤ ਬਹੁਤ ਧੰਨਵਾਦ ਹੈ ਵੀ ਤੁਹਾਡਾ।